ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂ ਭਗਵਾਨ ਦੀ ਜੈ। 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 ਨੇਹਕਲੰਕ ਹਰ ਸ਼ਬਦ ਭੰਡਾਰ ਵਿੱਚੋਂ ਗ੍ਰੰਥ ਨੰਬਰ ਚੌਵੀ, ਅੰਗ ਨੰਬਰ ਤਿੰਨ ਸੌ ਤਿਹੱਤਰ, ਪਹਿਲੀ ਜੇਠ।
ਜਨਮ ਸਾਖੀ ਪੜ੍ਹਨੀ ਹੈ, क्या कर रहे हो? ਰੋਕੋ ਯਾਰ, ਸਾਰਾ ਕੰਮ ਉਹ ਕਰਦੇ ਤੂੰ ਕਹਾਂ ਧਿਆਨ ਕਹਾਂ ਸੋਚ ਹੈ?
ਨਹੀਂ, ਤੇ ਤੁਸਾਂ ਤੇ ਆਖਿਆ ਸੀ ਪਹਿਲੀ ਜੇਠ ਸ਼ਹਿਨਸ਼ਾਹੀ ਸੰਮਤ ਗਿਆਰਾਂ ਇਹ ਦੋ ਸੌ।
ਸਾਖੀ ਪੜ੍ਹਨੀ ਹੈ ਵੀਰੇ।
ਅੱਛਾ,
ਕਹਾ ਤਾਂ ਵਹਾਂ ਕਾਟ ਕੇ ਛੋੜ ਦੋ ਉਸਕੋ।
ਠੀਕ।
ਕਹਾਂ ਧਿਆਨ ਹੈ?